ਸਾਡਾ ਚੈਲੰਜ ਆ, ਅਸੀਂ ਰੋਕਾਂਗੇ ਇਹਨਾਂ ਨੂੰ ਡਾਂਗ ਫੇਰ ਫੇਰ ਕੇ, ਜਾਂ ਜਿਹਨੇ ਜੋ ਕਰਨਾ ਕਰ ਲਵੇ। ਅਸੀਂ ਕਿਤੇ ਲੰਡੂ ਮੰਜੂ ਨੂੰ ਜਿੱਦੇ ਫਿਰਦੇ, ਸਾਨੂੰ ਪਰਚੇ ਦੀ ਕੋਈ ਪਰਵਾਹ ਨਹੀਂ। ਪਰਚੇ ਪਹਿਲੇ ਚਾਰ ਨੇ।
ਨਾ ਜੀ, ਆਏ ਕੁੱਤੇ ਬੰਦਿਆਂ ਤੋਂ ਡਰਦੇ ਆ। ਜੇ ਪੈਸੇ ਦੀ ਘਮੇਰ ਹੋਊਗੀ ਫੋਰਚੂਨਰ ਦੀ, ਵਿੱਚੇ ਫੂਕ ਦਾਂਗੇ ਫੋਰਚੂਨਰ ਦੇ ਅੱਗ ਲਾ ਕੇ। ਜੇ ਦੱਲਾ ਉਰੇ ਜਰਦੇ ਦੀ ਇਜਾਜ਼ਤ ਦਊਗਾ, ਇਹਦਾ ਮਲੀਆ ਮੇਟ ਕਰ ਦਾਂਗੇ ਇਹਦੇ ਖਾਨਦਾਨ ਦਾ। ਬਾਬਾ ਜੀ, ਆਹ ਦੇਖੋ, ਤੰਬਾਕੂ ਰੋਕ ਰਿਹਾ, ਸਾਨੂੰ ਚੈਲੰਜ ਕਰ ਰਿਹਾ ਹੈ। ਜੇ ਗੁਰੂ ਘਰ ਦੇ ਉਰੇ ਮਹਾਰਾਜ ਦੇ ਆਹ ਢੇਰੀਆਂ ਲੱਗੀਆਂ ਹੋਈਆਂ ਨੇ, ਕਹਿੰਦਾ ਤੁਸੀਂ ਇਹ ਗਲਤ ਕਰਦੇ ਹੋ ਲੋਕਾਂ ਦੀ ਜੇਬਾਂ ਚੋਂ ਕੱਢ ਕੇ।
ਦੇਖ ਲਿਆ।
ਕਹਿੰਦਾ ਇਹ ਬਹੁਤ ਵਧੀਆ, ਲੋਕ ਖਾਂਦੇ ਨੇ ਤੇ ਦਰਬਾਰ ਸਾਹਿਬ 'ਚ ਲੈ ਕੇ ਜਾਂਦੇ ਨੇ। ਆਹ ਮਨਾਣੇ ਵਾਲਾ ਕਹਿ ਰਿਹਾ, ਬਹੁਤ ਵਧੀਆ, ਸਾਡਾ ਉਰੇ ਤੋਂ ਛਲੋਤਰ ਲੈ ਕੇ ਗਿਆ ਚੱਕ ਕੇ।
ਠੀਕ ਹੈ ਜੀ।
ਠੀਕ ਹੈ ਜੀ। ਸਾਡੀ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ ਵੀ ਇਹੋ ਜਿਹੇ ਨਾ ਉਰੇ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਜਿਹੜੇ ਉਰੇ ਤਮਾਕੂ ਨੂੰ ਪ੍ਰਮੋਟ ਕਰਦੇ ਨੇ। ਉਹ ਜਿਹੜਾ ਮੁੱਛੜ ਆ ਨਾ, ਉਹ
ਜਿਹੜਾ ਸ਼ਾਸਤਰ ਖੋਲ੍ਹ, ਅਸੀਂ ਉਹ ਸ਼ਾਸਤਰ ਲੈ ਕੇ ਰਹਾਂਗੇ। ਉਹਨੂੰ ਕਹੀ ਤਿਆਰ ਬਰ ਤਿਆਰ ਰਹੇ। ਨਹੀਂ, ਨਹੀਂ, ਉਹਨੂੰ ਕਹੇ, ਅਸੀਂ ਉਹਨੂੰ ਰੱਖਿਆ। ਉਹ ਕੱਲ ਵੀ ਕੱਲ ਵੀ ਉਹਨੂੰ ਬੇਨਤੀ ਕਰੀ ਆ।
ਉਹਨੂੰ ਬੰਦਿਆਂ ਵਾਂਗ ਆਇਆ। ਅਸੀਂ ਘੋੜੇ ਬੰਨ੍ਹਣੇ ਨੇ ਲੰਗਰ ਜਾ ਕੇ।
ਸੌਦਾ ਲੱਗੂਗਾ ਹੀ ਲੱਗੂਗਾ। ਉਹਨੂੰ ਜਿੱਥੇ ਮਰਜ਼ੀ ਉਹਨੂੰ ਕਰੋ, ਉਹਨੂੰ ਖਾਲਸਾ ਪੰਥ ਛੱਡਦਾ ਨਹੀਂ। ਉਹਨੇ ਖਾਲਸਾ ਪੰਥ ਨੇ ਮੱਥਾ ਲਾਇਆ, ਉਹ ਖਾਲਸਾ ਪੰਥ ਤੈਨੂੰ ਛੱਡਦਾ ਨਹੀਂ ਓਏ। ਆ ਰਿਹਾ ਚੜ ਕੇ।
ਚੜ ਕੇ ਆਊਗਾ।
ਤੇਰੇ ਹੁਣ ਚੜ ਕੇ ਆ ਰਿਹਾ। ਇਹ ਸਾਡਾ ਚੈਲੰਜ ਆ ਤੈਨੂੰ ਓਏ।
ਕੀ ਗੱਲ ਹੋ ਗਈ ਬਾਬਾ ਜੀ?
ਬਾਬਾ ਜੀ, ਤਮਾਕੂ ਵਾਲਿਆਂ ਦੀ ਮਦਦ ਕਰਦੇ ਨੇ ਇਹ।
ਅੱਛਾ।
ਇੱਥੇ ਜਿਹੜਾ ਨਸ਼ਾ ਵੇਚਦੇ ਉਹਨਾਂ ਦੀ ਮਦਦ ਕਰਦੇ ਨੇ। ਸਾਡੇ ਸ਼ਾਸਤਰ ਖੋਹ ਕੇ, ਨਹੀਂ, ਅਸੀਂ ਲੈਣਾ, ਅਸੀਂ ਦੂਰੋਂ ਲੈਣਾ ਸੀ, ਆ ਨਹੀਂ ਲੈਣਾ, ਅਸੀਂ ਲੈ ਕੇ ਰਖਾਂ, ਅਸੀਂ ਆਪੇ ਲੈ ਲਾਂਗੇ।
ਓ ਚੱਲੋ ਵੀਰ, ਤੁਸੀਂ ਸਾਰੇ ਚੱਲੋ, ਕੀ ਕਰਦੇ ਹੋ?
ਅਸੀਂ ਆਪੇ ਲੈ ਲਾਂਗੇ, ਅਸੀਂ ਲੈਣ ਜਾਣਦੇ ਹਾਂ।
ਚਲੋ ਵੀ ਚਲੋ, ਚਲੋ ਵੀ ਤੁਸੀਂ।
ਅਸੀਂ ਸਾਡੇ ਕੋਲ ਸ਼ਾਸਤਰ ਲੈ ਕੇ ਨਾ ਆਇਓ, ਅਸੀਂ ਆਪੇ ਲੈ ਕੇ ਆਵਾਂਗੇ। ਅੰਦਰ ਲੈ ਕੇ ਆਵਾਂਗੇ, ਅੰਦਰ।
ਕਾਹਦੇ ਸ਼ਾਸਤਰ ਲੈ ਕੇ ਆਪ ਤੁਹਾਡੇ ਤੋਂ ਲੈ ਗਏ ਸ਼ਾਸਤਰ?
ਸਾਤੋਂ ਇਹਨਾਂ ਨੇ ਆਹ ਲੰਗਰ ਵਾਲੇ ਖੋਹ ਕੇ ਲੈ ਗਏ ਸਾਤੋਂ।
ਆ ਲੰਗਰ ਵਾਲੇ?
ਹਾਂ।
ਹਾਂ।
ਮੈਨੂੰ ਇੱਕ ਵਾਰ ਜਾ ਕੇ।
ਨਹੀਂ ਬਾਬਾ, ਅਸੀਂ ਆਪਣੀ ਹਿੰਮਤ ਨਾਲ ਲਵਾਂਗੇ ਹੁਣ।
ਓਏ, ਅਸੀਂ ਆਪਣੀ ਜੁੱਤ ਨਾਲ ਲਵਾਂਗੇ ਯਾਰ, ਕਮਾਲ ਦੀ ਗੱਲ ਹੈ।
ਨਾ, ਨਾ, ਚੈਲੰਜ ਕਰਦਾ ਉਹ, ਉਹਨੂੰ ਕਹੇਗਾ ਜਿੱਥੇ ਮਰਜ਼ੀ ਰੁਕ ਜਾ।
ਨਹੀਂ, ਖੋਹ ਕੇ ਕਿਵੇਂ ਲੈ ਗਏ ਸ਼ਾਸਤਰ ਮਤਲਬ?
ਇੱਥੇ ਸੌਦਾ ਲਾਉਂਦੇ ਸੀਗੇ ਜਿਹੜਾ, ਹਾਂਜੀ, ਤੰਬਾਕੂ ਵਾਲੇ ਨੇ।
ਹਾਂਜੀ।
ਉਹ ਸਾਡੇ ਸ਼ਾਸਤਰ ਖੋਹ ਲਏ ਉਹਨਾਂ ਨੇ ਆ ਕੇ।
ਅੱਛਾ ਜੀ, ਤੁਸੀਂ ਰੋਕ ਰਹੇ ਸੀ ਜਿਹੜੇ?
ਅਸੀਂ ਰੋਕ ਰਹੇ ਸੀ ਉਹਨਾਂ ਨੂੰ।
ਠੀਕ ਹੈ।
ਹਾਂਜੀ, ਇਹ ਸਾਡੇ ਸਰਦਾਰ ਇਹੀ ਸਿਰ ਚੜਾਉਂਦੇ ਨੇ ਇਹਨਾਂ ਨੂੰ। ਇਹ ਸਾਡੇ ਤਾਂ ਹੀ ਬੇਅਦਬੀਆਂ ਹੁੰਦੀਆਂ ਨੇ। ਜੇ ਨਹੀਂ ਸਾਡੇ ਬੇਅਦਬੀਆਂ ਨਾ ਹੋਣ, ਜੇ ਸਾਡੇ ਲੱਡੂ ਆ, ਸਾਡੇ ਲੰਡਰ, ਆਹ ਲੰਡਰ ਇਹੋ ਜਿਹੇ, ਆਹ ਮਸੰਦ ਆਹ ਮਸੰਦ ਸਾਡੇ ਇਹੋ ਜਿਹੇ।
ਸਾਹਮਣੇ ਮੁੱਛੜ। ਉਹ ਕਹਿੰਦਾ ਤੁਸੀਂ ਜਰਦਾ ਰੋਕ ਰਹੇ ਹੋ, ਗਲਤ ਕਰ ਰਹੇ ਹੋ।
ਠੀਕ ਹੈ ਜੀ।
ਵੀ ਜੇ ਅਸੀਂ
ਮੇਰੀ ਗੱਲ ਸੁਣੋ, ਅਸੀਂ ਜਰਦੇ ਨੂੰ ਨੀ ਰੋਕਦੇ, ਜਰਦੇ ਦੀ ਪੁੜੀਆਂ ਕਢਾਓ ਬਾਈ।
ਆਹ ਰੱਖ ਬਈਆਂ, ਆਹ ਰੱਖ।
ਜਰਦੇ ਦੀਆਂ ਪੁੜੀਆਂ ਕਢਾਓ।
ਨਹੀਂ, ਰੋਕਣ ਵਾਸਤੇ ਅੱਜ ਕੇ ਸਾਡੇ ਕੋਲ।
ਕਿਸੇ ਨੂੰ ਕੁੱਟੋ ਨਾ।
ਉਹ ਮੂੰਹ ਨਾਲ ਦੀ ਗੱਲ ਕਰ ਸਕਦਾ ਹੈਗਾ ਸਾਡੇ ਨਾਲ ਆ ਕੇ?
ਵੀਰੇ, ਮੂੰਹ ਨਾਲ।
ਉਹ ਛਲੋਤਰ ਲੈ ਕੇ ਜਾਣ ਦਾ ਕੀ ਮਤਲਬ ਆ ਉਹਦਾ?
ਅਸੀਂ ਬਹਿ ਕੇ ਹੀ ਕਰ ਰਹੇ ਹਾਂ ਵੀਰੇ।
ਉਹਨੂੰ ਦੱਸ ਦੀ ਕਿ ਛਲੋਤਰ ਆਪਣੇ ਆਪ ਲੈ ਕੇ ਜਾਊਗਾ, ਨਹੀਂ ਆਏ ਅਸੀਂ ਘੋੜੇ ਲੈ ਕੇ। ਦੱਸਦੇ ਆ ਉਹਨੂੰ।
ਘੋੜੇ ਸਾਡੇ ਦੂਰ ਨਹੀਂ।
ਉਹਨੂੰ ਸੁਨੇਹਾ ਦੇ ਜਾ ਕੇ ਤੂੰ ਕਹ ਆ ਗਏ ਸੀ।
ਕੋਈ ਗੱਲ ਨਹੀਂ, ਨਾਲ ਹੈ।
ਖੂਨ ਖਰਾਬਾ ਹੋਊਗਾ, ਉਹਨੂੰ ਬੰਦਿਆਂ ਵਾਂਗੂ ਕਹਿ।
ਅਸੀਂ ਕੀ ਰਿਪਰੈਜ਼ੈਂਟ ਕਰ ਰਹੇ ਹੋ ਤੁਸੀਂ?
ਮਾਫੀ ਮੰਗੇ।
ਉਹਨੂੰ ਪੁੱਛ ਕੋਈ ਖਾਲਸਾ ਪਾਵਰ ਹੈਗੀ ਆ? ਖਾਲਸਾ ਪੰਥ ਕੋਲ ਹੈਗੀ ਆ?
ਮੈਂ ਮੰਨਦਾ ਵੀਰੇ,
ਖਾਲਸਾ ਮੇਰੀ ਮੰਨ।
ਪਹਿਲੇ ਚੱਲਦੇ ਆਪਾਂ, ਕੀ
ਇਹ ਨਹੀਂ ਕਰਨਾ, ਸਾਨੂੰ ਇਹ ਨਹੀਂ ਲੱਗਦਾ।
ਉਹਨੂੰ ਕੁੱਟਿਆ ਨੂੰ ਕੁੱਟਿਆ ਵੀ ਜਰਦਾ ਕਢਾ ਰਹੇ ਨੇ।
ਕਢਾਓ, ਮੈਂ ਕਹਿੰਦਾ ਕਢਾਓ ਯਾਰ।
ਹੋਰ ਕਿਹਨੂੰ ਕੁੱਟਿਆ? ਫਿਰ ਦੱਸੋ ਕਿਹਨੂੰ ਬੁਲਾਇਆ ਸੀ ਬਾਹਰ?
ਕਿਸੇ ਨੂੰ ਨਹੀਂ ਕੁੱਟਿਆ।
ਮੈਂ ਨਾਲ ਜਰਦੇ ਤੋਂ ਕਿਹਨੂੰ ਬੁਲਾਇਆ ਸੀ ਬਾਹਰ?
ਬਾਈ,
ਇੱਧਰ ਹੋ ਬੱਬੂ।
ਅੰਦਰ ਬਹਿ ਕੇ।
ਠੀਕ ਹੈ ਜੀ, ਤੁਸੀਂ ਜਿਹੜਾ ਤਮਾਕੂ ਲੈ ਕੇ ਆਉਂਦੇ ਨੇ ਉਹ ਰੋਕ ਰਹੇ ਹੋਗੇ, ਬਹੁਤ ਵਧੀਆ ਗੱਲ ਹੈ।
ਅਸੀਂ ਆਹ ਦੇਖੋ ਜੀ, ਆਹ ਦੇਖੋ, ਆਹ ਤਮਾਕੂ, ਆ ਬੀੜੀਆਂ ਤਮਾਕੂ ਆਹ ਤੁਹਾਡੇ ਸਾਹਮਣੇ ਦੇਖੋ ਇਹ ਉਰੇ।
ਲਓ ਜੀ, ਆਹ ਤਮਾਕੂ ਬਾਬਾ ਜੀ ਨੇ ਇੱਕ ਗੱਲ ਦੇਖੋ, ਬਾਈ ਵਗ ਗਿਆ ਉਧਰ, ਤੇ ਆਹ ਦੇਖੋ ਢੇਰੀਆਂ ਲਾਈ ਖੜੇ ਨੇ ਤੇ ਇਹ ਤਮਾਕੂ ਵਾਲਿਆਂ ਨੂੰ ਰੋਕ ਰਹੇ ਨੇ ਬਾਬਾ ਜੀ। ਆਹ ਦੇਖੋ, ਸ਼ਰਮ ਨਹੀਂ ਆਉਂਦੀ ਲੋਕਾਂ ਨੂੰ, ਪੁੜੀਆਂ ਪਾਈ ਫਿਰਦੇ ਨੇ ਜੇਬ ਦੇ ਵਿੱਚ ਜਰਦੇ ਦੀਆਂ। ਬਹੁਤ ਮਾੜੀ ਗੱਲ ਆ ਇਹ। ਤੇ ਆਹ ਬਾਬਾ ਜੀ ਰੋਕ ਰਹੇ ਨੇ ਤੇ ਇਹਨਾਂ ਦੇ ਸ਼ਸਤਰ ਫੜ ਕੇ ਲੈ ਗਏ ਸਾਹਮਣੇ ਵਾਲੇ ਤੇ ਬਾਈ ਉਹ ਕੋਈ ਨਾ, ਦੇ ਜਾਣਗੇ, ਦੇ ਜਾਣਗੇ ਜੀ।
ਮਲਾਣਾ ਮਲਾਣਾ ਲੰਗਰ ਵਾਲੇ।
ਤੇ ਉਹਨਾਂ ਨੂੰ ਬੇਨਤੀ ਹੈ ਵੀ ਉਹ ਸ਼ਸਤਰ ਤਾਂ ਦੇ ਜਾਣਗੇ ਤੁਹਾਡੇ। ਤੇ ਆਹ ਤੁਸੀਂ ਬਹੁਤ ਵਧੀਆ, ਆਹ ਦੇਖੋ ਯਾਰ, ਹੁਣ ਇੰਨੇ ਬੰਦੇ ਖੜੇ ਆ, ਆਪਾਂ ਤਾਂ ਬਹੁਤ ਮਾੜੀ ਗੱਲ ਆ, ਮੈਂ ਤਾਂ ਦੇਖਿਆ ਨਹੀਂ।
ਇੱਕ ਬੇਨਤੀ ਹੋਰ ਆ, ਸਾਡੇ ਮਾਮਲੇ 'ਚ ਕੋਈ ਵੀ ਨਾ ਆਵੇ, ਅਸੀਂ ਉਹੀ ਪੰਜਾਬੀ ਨਾ ਕਰਾਂਗੇ, ਉਹੀ ਭਈਏ ਨਾ ਕਰਾਂਗੇ। ਕਿਸੇ ਨਾਲ ਬਦਸਲੂਕੀ ਨਹੀਂ ਕਰੀ ਜਾਊਗੀ, ਕਿਸੇ ਨਾਲ ਨਜਾਇਜ਼ ਨਹੀਂ ਕਰੀ ਜਾਊ। ਜਿਹੜਾ ਕੋਈ ਵੀ ਕਿਸੇ ਫਤਿਹਗੜ੍ਹ ਸਾਹਿਬ ਨਾਲ ਨਜਾਇਜ਼ ਕਰਦਾ, ਉਹਨਾਂ ਸਾਡੇ ਕੋਲ ਆ ਜਾਓ, ਅਸੀਂ ਉਹਨਾਂ ਇਨਸਾਫ ਅਸੀਂ ਕਰਾਂਗੇ।
ਠੀਕ ਹੈ,
ਜੇ ਕਿਸੇ ਨਾਲ ਕੋਈ ਨਜਾਇਜ਼ ਕਰਦਾ, ਅਸੀਂ ਇਹ ਵਾਅਦਾ ਕਰਦੇ ਹਾਂ, ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਕਿਸੇ ਨਾਲ ਧੱਕਾ ਨਹੀਂ ਹੋਊਗਾ।
ਪਰ ਆਹ ਬਹੁਤ ਮਾੜੀ ਗੱਲ ਆ ਜੀ।
ਪਰ ਨਸ਼ੇ ਵਾਲੇ ਨੂੰ ਅਸੀਂ ਬਖਸ਼ਣਾ ਨਹੀਂ, ਚਾਹੇ ਕੋਈ ਵੀ ਪੰਜਾਬੀ ਆ ਚਾਹੇ ਭਈਆ, ਅਸੀਂ ਨਹੀਂ ਕਿਸੇ ਨੂੰ ਬਖਸ਼ਣਾ ਹੈਗਾ, ਚਾਹੇ ਕੋਈ ਵੀ ਆ।
ਦੇਖੋ।
ਕਿਹੜਾ ਚੈਨਲ ਆ ਵੀਰੇ?